ਪਿਆਰੇ ਬੱਚਿਓ, ਅੱਜ ਆਪਾਂ 10ਵੀਂ ਜਮਾਤ ਦਾ ਸਾਲਾਨਾ ਪ੍ਰੀਖਿਆ ਪ੍ਰਣਾਲੀ, ਜਿਹੜੇ ਕਿ ਪੰਜਾਬੀ ਦਾ ਪੇਪਰ, ਪੰਜਾਬੀ ਬੀ ਦਾ ਪੇਪਰ ਆਪਣੇ ਬੋਰਡ ਦੀ ਕਲਾਸ ਦੇ ਵਿੱਚ ਹੁਣ 2024-25 ਦਾ ਆਇਆ ਸੀ, ਉਹ ਸੋਲਵ ਕਰਨ ਜਾ ਰਹੇ ਹਾਂ। ਇਹਦੇ ਮੈਕਸੀਮਮ ਮਾਰਕਸ ਨੇ ਜਿਹੜੇ 65 ਨੇ ਅਤੇ ਟਾਈਮ ਇਹਦਾ 3 ਘੰਟੇ। ਜਿਹੜੇ ਨੋਟ ਨੇ ਬੇਟਾ, ਉਹ ਜ਼ਰੂਰ ਪੜ੍ਹ ਲਿਆ ਕਰੋ ਪੇਪਰ ਤੋਂ ਪਹਿਲਾਂ। ਤੁਹਾਨੂੰ ਜਿਹੜੇ ਸੋਲਵ ਕਰਕੇ ਦੱਸਦੇ ਹਾਂ ਇਹ। ਅੱਗੇ ਵਸਤੂਨਿਸ਼ਠ ਪ੍ਰਸ਼ਨ ਨੇ ਜਿਹੜੇ ਉਹ ਇੱਕ ਨੰਬਰਾਂ ਦਾ ਹੋਊਗਾ, ਇੱਕ ਨੰਬਰ ਦਾ 10 ਕੁਐਸਚਨ ਆਉਣਗੇ ਤੁਹਾਨੂੰ। ਅਤੇ ਆਪਣਾ ਪਹਿਲਾ ਕੁਐਸਚਨ ਕਰਦੇ ਹਾਂ, ਗਰੀਬ ਨਾਲ ਬਿਰਲਾ ਹੀ ਚੰਗਾ ਵਰਤਾਅ ਕਰਦਾ ਹੈ, ਵਾਕ ਵਿੱਚ ਜਿਹੜਾ ਕਿਹੜੇ ਪੜਨਾਂਵ ਦੀ ਕਿਸਮ ਦੀ ਵਰਤੋਂ ਕੀਤੀ ਗਈ ਹੈ? ਅਨਿਸ਼ਚੈਵਾਚਕ ਪੜਨਾਂਵ ਹੈ, ਕਿਉਂਕਿ ਬਿਰਲਾ ਹੀ ਲਿਖਿਆ ਆ ਰਿਹਾ ਅਤੇ ਨਿਸ਼ਚਿਤ ਨਹੀਂ ਹੈਗਾ ਇਹ, ਇਹ ਨਿਸ਼ਚਿਤ ਹੈ ਤਾਂ ਕਰਕੇ। ਛੁੱਟੀਆਂ ਵਿੱਚ ਮੈਂ ਖੂਬ ਪੜ੍ਹਦਾ ਸਾਂ, ਸਾਂ ਆ ਗਿਆ, ਇਸ ਲਈ ਕਿਹੜਾ ਕਾਲ ਰੂਪ ਹੈ ਇਹ? ਭੂਤ ਕਾਲ। ਇਸ ਤੋਂ ਬਾਅਦ ਆ ਗਿਆ, ਉੱਤਮ ਉੱਦਮ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਦਲਿੱਦਰ। ਉੱਦਮ ਦਾ ਮਤਲਬ ਹੁੰਦਾ ਮਿਹਨਤ ਕਰਨੀ, ਇਹ ਦਲਿੱਦਰ ਜਿਹੜਾ ਉਸਦਾ ਉਲਟਾ ਆ ਗਿਆ। ਵਿਆਕਰਨ ਦੇ ਮੁੱਖ ਅੰਗ ਕਿੰਨੇ ਹਨ? ਚਾਰ: ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ। ਅਗਲਾ ਆ ਗਿਆ, ਉਹ ਕਿਹੜਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਅਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ? ਬੋਲੀ ਜਾਂ ਭਾਸ਼ਾ। ਵਿਆਕਰਨ ਅਨੁਸਾਰ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਕੀ ਕਹਿੰਦੇ ਹਨ? ਧੁਨੀ। ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਨੂੰ ਮਿਲਾ ਕੇ ਕੀ ਬਣਦਾ ਹੈ? ਲਿਪੀ। ਅਤੇ ਇਹ ਤਾਂ ਅਗਲਾ ਗਿਆ, ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? 6। ਫਕੀਰ ਸ਼ਬਦ ਦਾ ਇਸਤਰੀ ਲਿੰਗ ਰੂਪ ਲਿਖੋ। ਫਕੀਰਨ। ਇਹ ਫਕੀਰਨ ਹੈ ਜਿਹੜਾ, ਇਸ ਤਰ੍ਹਾਂ ਪੈਣਗੇ ਇਹਨਾਂ ਦੇ ਜਿਹੜੇ ਸਪੈਲਿੰਗ ਨੇ। ਅਗਲਾ ਆ ਗਿਆ, ਗੁਰਮੁਖੀ ਲਿਖਣ ਲਈ ਦਬਾਅ ਜਾਂ ਬਲ ਦਾ ਚਿੰਨ੍ਹ ਕਿਹੜਾ ਹੈ? ਅੱਧਕ। ਦਬਾਅ ਦਾ ਚਿੰਨ੍ਹ ਜਿਹੜਾ ਅੱਧਕ ਹੁੰਦਾ, ਕਿਉਂਕਿ ਆਪਾਂ ਹਿੰਦੀ ਦੇ ਵਿੱਚ ਜਦੋਂ ਦੂਹਰੇ ਅੱਖਰ ਦੀ ਆਵਾਜ਼ ਆਉਂਦੀ ਹੈ ਤਾਂ ਆਪਾਂ ਅੱਧਾ ਅੱਖਰ ਪਾ ਦਿੰਦੇ ਹਾਂ, ਜਿਸ ਤਰ੍ਹਾਂ ਬਿੱਲੀ, ਅੱਧਾ ਲ ਪਾਉਂਦੇ ਹਾਂ। ਇਸ ਤਰ੍ਹਾਂ ਹੀ ਜਿਹੜਾ ਆਪਣੇ ਪੰਜਾਬੀ ਦੇ ਵਿੱਚ ਅੱਧਕ ਦੀ ਵਰਤੋਂ ਹੁੰਦੀ ਹੈ ਜਦੋਂ ਦਬਾਅ ਜਾਂ ਬਲ ਦਾ ਇਹ ਚਿੰਨ੍ਹ ਹੈ, ਠੀਕ ਹੈ। ਅਗਲਾ ਆ ਗਿਆ ਆਪਣੇ ਲੇਖ ਵਿਸ਼ੇ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਵਿਸ਼ੇ ਉੱਤੇ ਲਗਭਗ 400 ਸ਼ਬਦਾਂ ਦਾ ਲੇਖ ਲਿਖੋ। ਇਹ ਕੰਪਿਊਟਰ ਆ ਗਿਆ ਸੀਗਾ, ਡਾਕਟਰ ਭੀਮ ਰਾਓ ਅੰਬੇਦਕਰ, ਪ੍ਰਦੂਸ਼ਣ ਦੀ ਸਮੱਸਿਆ, ਸਾਡੇ ਮੇਲੇ ਤੇ ਤਿਉਹਾਰ ਤੇ ਵਿਦਿਆਰਥੀ ਤੇ ਅਨੁਸ਼ਾਸਨ। ਅਤੇ ਅਗਲੀ ਜਿਹੜੀ ਆਪਣੀ ਹੈਗਾ ਪੱਤਰ ਆ ਗਿਆ। ਪੱਤਰ ਦੇ ਵਿੱਚ ਕੀ ਆ ਗਿਆ ਕਿ ਇਹ ਆਪਣੇ ਗੂੜ੍ਹੇ ਮਿੱਤਰ ਜਾਂ ਸਹੇਲੀ ਨੂੰ ਚਿੱਠੀ ਲਿਖੋ ਕਿ ਉਹ ਪੜ੍ਹਾਈ ਅਤੇ ਖੇਡਾਂ ਵਿੱਚ ਬਰਾਬਰ ਦਿਲਚਸਪੀ ਲਵੇ, ਜਾਂ ਡਾਇਰੈਕਟਰ ਦੂਰਦਰਸ਼ਨ ਕੇਂਦਰ ਜਲੰਧਰ ਨੂੰ ਬੇਨਤੀ ਕਰਕੇ ਪੱਤਰ ਲਿਖੇ ਕਿ ਵਿਦਿਆਰਥੀਆਂ ਨੂੰ ਪ੍ਰਸਾਰਿਤ ਕੀਤੇ ਗਏ ਜਿਹੜੇ ਪ੍ਰੋਗਰਾਮਾਂ ਬਾਰੇ ਰਾਏ ਦੇ ਕੇ ਉਹਨਾਂ ਨੂੰ ਹੋਰ ਚੰਗੇਰਾ ਬਣਾਉਣ ਦਾ ਸੁਝਾਅ ਦਿਓ, ਠੀਕ ਹੈ। ਅਤੇ ਅਗਲਾ ਆ ਗਿਆ ਆਪਣੇ ਇੱਕ ਹੇਠ ਲਿਖੇ ਪੈਰੇ ਦੇ ਵਿੱਚੋਂ ਇੱਕ ਤਿਹਾਈ ਸ਼ਬਦਾਂ ਵਿੱਚ ਲਿਖੋ ਅਤੇ ਢੁਕਵਾਂ ਸਿਰਲੇਖ ਵੀ ਲਿਖੋ। ਇਹ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਪ੍ਰੈਸੀ ਰਾਈਟਿੰਗ ਕਹਿੰਦੇ ਹਾਂ, ਉਹ ਹੁੰਦੀ ਹੈ ਸੰਖੇਪ ਰਚਨਾ, ਛੋਟਾ ਕਰਕੇ ਲਿਖਣਾ। ਸੰਖੇਪ ਰਚਨਾ, ਪੈਰੇ ਨੂੰ ਛੋਟਾ ਕਰਕੇ ਲਿਖਣਾ, ਇਸਦਾ ਇੱਕ ਸਿਰਲੇਖ ਲਿਖਣਾ ਹੁੰਦਾ ਆਪਣੇ ਢੁਕਵਾਂ। ਅਤੇ ਇਹ ਹੈਗਾ ਬੇਟਾ 5 ਪਲੱਸ 6 1, ਇਹ ਕੀ ਬਣ ਗਿਆ? 6 ਨੰਬਰਾਂ ਦਾ। ਇੱਕ ਨੰਬਰ ਦਾ ਸਿਰਲੇਖ ਦਾ ਹੋਊਗਾ। ਸਿਰਲੇਖ ਇਹਦਾ ਕੀ ਹੈ? ਚੰਗੀਆਂ ਪੁਸਤਕਾਂ।
ਚੰਗੀਆਂ ਪੁਸਤਕਾਂ ਮਨੁੱਖ ਲਈ ਵਰਦਾਨ ਹਨ। ਇਹਦਾ ਮੀਨ ਜਿਹੜਾ ਆਊਗਾ, ਸਿਰਲੇਖ ਆਊਗਾ, ਉਹ ਚੰਗੀਆਂ ਪੁਸਤਕਾਂ ਆਊਗਾ। ਇਹਨੂੰ ਇੱਕ ਤਿਹਾਈ ਕਰਕੇ ਲਿਖਣਾ ਆਪਾਂ ਨੇ। ਜਿਸ ਤਰ੍ਹਾਂ ਜੇ 100 ਸ਼ਬਦ ਹੈ ਤਾਂ ਆਪਾਂ ਨੇ 33 ਸ਼ਬਦ ਹੀ ਲਿਖਣੇ ਨੇ। ਅਗਲਾ ਆ ਗਿਆ ਮੁਹਾਵਰੇ। ਹੇਠ ਲਿਖੇ ਮੁਹਾਵਰਿਆਂ ਵਿੱਚੋਂ ਕੇਵਲ ਤਿੰਨ ਨੂੰ ਵਾਕਾਂ ਵਿੱਚ ਇਸ ਤਰ੍ਹਾਂ ਵਰਤੋ ਕਿ ਅਰਥ ਸਪਸ਼ਟ ਹੋ ਜਾਣ। ਪੱਲੇ ਬੰਨ੍ਹ ਲੈਣਾ, ਮਨ ਵਿੱਚ ਵਸਾਉਣਾ, ਲੋਹਾ ਮੰਨਣਾ, ਪ੍ਰਭਾਵ ਮੰਨਣਾ, ਉੱਚਾ ਸਾਹ ਨਾ ਕੱਢਣਾ, ਸਹਿਮ ਜਾਣਾ, ਸੁੱਤੀ ਕਲਾ ਜਗਾਉਣਾ, ਮੁੜ ਮੁੜ ਚੁੱਕੇ ਝਗੜੇ ਨੂੰ ਫਿਰ ਤੋਂ ਜਗਾਉਣਾ, ਖੂਨ ਸਫੈਦ ਹੋਣਾ, ਰਿਸ਼ਤੇਦਾਰੀ ਟੁੱਟ ਜਾਣੀ ਜਾਂ ਅਪਣੱਤ ਜਿਹੜੀ ਖਤਮ ਹੋ ਜਾਣੀ, ਡੰਡੇ ਵਜਾਉਣਾ, ਵਿਹਲੇ ਫਿਰਨਾ। ਇਹਨਾਂ ਦੇ ਮੁਹਾਵਰਿਆਂ ਦੇ ਜਿਹੜੇ ਵਾਕ ਬਣਾਉਣੇ ਨੇ ਚੰਗੀ ਤਰ੍ਹਾਂ ਤੁਸੀਂ ਨੇ। ਜੇ ਅਰਥ ਸਹੀ ਹੋਣਗੇ ਤਾਂ ਵਾਕ ਵੀ ਸਹੀ ਬਣਨਗੇ। ਵਿਸ਼ਰਾਮ ਚਿੰਨ੍ਹ ਲਗਾਉਣਾ ਅਗਲਾ। ਵਿਸ਼ਰਾਮ ਚਿੰਨ੍ਹ ਲਗਾ ਕੇ ਹੇਠ ਦਿੱਤੇ ਵਾਕਾਂ ਨੂੰ ਦੁਬਾਰਾ ਲਿਖੋ। ਵਿਸ਼ਰਾਮ ਚਿੰਨ੍ਹ ਕੀ ਆ ਗਿਆ? ਰੋਟੀ ਟੁੱਕ, ਟੁੱਕ ਦੇ ਵਿੱਚ ਸਮਾਸੀ ਚਿੰਨ੍ਹ ਆ ਗਿਆ ਤੇ ਪਹਿਲਾਂ ਆਪਾਂ ਨੇ ਜਿਹੜੇ ਪੁੱਠੇ ਕੋਮੇ ਲਗਾਉਣੇ ਆ। ਤਿਆਰ ਕਰਨ 'ਚ, ਵਿੱਚ ਦੀ ਥਾਂ 'ਤੇ ਆਪਾਂ ਨੇ ਜਿਹੜਾ ਇੱਕ ਕੋਮਾ ਲਗਾਉਣਾ ਹੁੰਦਾ, ਵਿੱਚ ਦੀ ਥਾਂ 'ਤੇ ਚ ਆਇਆ ਨਾ ਇਹ, ਇਸ ਲਈ। ਹੋਰ ਕਿੰਨਾ ਸਮਾਂ ਲੱਗੇਗਾ? ਕੁਐਸਚਨ ਪੁੱਛਿਆ ਗਿਆ ਤਾਂ ਕੁਐਸਚਨ ਮਾਰਕ ਲੱਗੇਗਾ, ਪ੍ਰਸ਼ਨ ਮਾਰਕ ਜਿਹੜਾ ਚਿੰਨ੍ਹ। ਭੁੱਖ ਨਾਲ ਹੁਣ ਢਿੱਡ ਵਿੱਚ ਚੂਹੇ ਨੱਚ ਰਹੇ ਹਨ, ਤਾਂ ਜਿਹੜਾ ਇਹ ਆਪਣੇ ਪੁੱਠੇ ਕੋਮੇ ਬੰਦ ਅਤੇ ਕੋਮਾ, ਇਹ 6 ਜਿਹੜੇ ਨੇ ਆਪਣੇ 6 ਉਹ ਲਗਾਉਣੇ ਹੁੰਦੇ ਆ ਜਿਹੜੇ ਵਿਸ਼ਰਾਮ ਚਿੰਨ੍ਹ ਨੇ। 6 ਦੇ ਹੀ ਨੰਬਰ ਨੇ ਜਿਹੜੇ ਆਪਣੇ, ਅੱਧਾ ਅੱਧਾ ਨੰਬਰ ਹੋਏਗਾ। ਅੱਧਾ ਅੱਧਾ ਨੰਬਰ ਲੱਗ ਕੇ ਇਹ ਕਿੰਨੇ ਬਣ ਗਏ ਆਪਣੇ? 3, 3 ਮਾਰਕਸ ਦਾ ਹੋਊਗਾ। ਅਗਲਾ ਆ ਗਿਆ, ਵਿਆਕਰਨ ਕਿਸ ਨੂੰ ਕਹਿੰਦੇ ਹਨ? ਵਿਆਕਰਨ ਕਿਸੇ ਬੋਲੀ ਨੂੰ ਲਿਖਣ ਲਈ ਜੋ ਨਿਯਮ ਬਣਾਏ ਗਏ ਨੇ, ਉਹਨਾਂ ਨੂੰ ਵਿਆਕਰਨ ਕਿਹਾ ਜਾਂਦਾ ਹੈ। ਠੀਕ ਹੈ, ਤੇ ਅੱਗੇ ਵੀ ਆਪਾਂ ਬਹੁਤ ਇਹਦੇ ਬਾਰੇ ਲਿਖ ਸਕਦੇ ਹਾਂ। ਵਿਆਕਰਨ ਤੋਂ ਬਿਨਾਂ ਅਸੀਂ ਕੋਈ ਵੀ ਭਾਸ਼ਾ ਜਿਹੜੀ ਉਹ ਸਿੱਖ ਨਹੀਂ ਸਕਦੇ। ਅਗਲਾ ਆ ਗਿਆ, ਟਕਸਾਲੀ ਜਾਂ ਮਿਆਰੀ ਪੰਜਾਬੀ ਭਾਸ਼ਾ ਕਿਸ ਨੂੰ ਕਹਿੰਦੇ ਹਨ? ਇਹਦੇ ਵਿੱਚ ਆ ਗਿਆ ਰਾਜੇ, ਟਕਸਾਲੀ ਜਾਂ ਮਿਆਰੀ ਭਾਸ਼ਾ ਕਿਸ ਨੂੰ ਕਹਿੰਦੇ ਆ? ਇਹ ਮਾਂਜੀ ਸਵਾਰੀ ਭਾਸ਼ਾ ਹੁੰਦੀ ਹੈ। ਇਹ ਮਾਝੀ ਦਾ ਰੂਪ ਹੈ। ਇਹ ਆਪਣੇ ਦਫ਼ਤਰਾਂ ਵਿੱਚ ਵਰਤੀ ਜਾਂਦੀ ਹੈ। ਇਹ ਪੜ੍ਹਾਈ ਲਈ ਵੀ ਆਪਣੇ ਜਿਹੜੇ ਆਪਣੇ ਪਾਠਕ੍ਰਮ ਦੇ ਵਿੱਚ ਵੀ ਜਿਹੜੀ ਟਕਸਾਲੀ ਬੋਲੀ ਹੀ ਵਰਤੀ ਜਾਂਦੀ ਹੈ। ਠੀਕ ਹੈ, ਅਤੇ ਇਹਨੂੰ ਮਿਆਰੀ ਭਾਸ਼ਾ ਵੀ ਕਹਿੰਦੇ ਨੇ, ਟਕਸਾਲੀ ਵੀ ਕਹਿੰਦੇ ਨੇ ਅਤੇ ਸਾਹਿਤਿਕ ਬੋਲੀ ਵੀ ਕਹਿੰਦੇ ਨੇ। ਠੀਕ ਹੈ, ਇਹ ਮਾਂਜੀ ਸਮਾਰੀ ਭਾਸ਼ਾ ਹੁੰਦੀ ਹੈ, ਕਿਉਂ ਇਹ ਨਿਯਮਾਂ ਵਿੱਚ ਬੱਝੀ ਹੋਈ ਭਾਸ਼ਾ ਨੂੰ ਟਕਸਾਲੀ ਬੋਲੀ ਕਿਹਾ ਜਾਂਦਾ ਹੈ। ਅਤੇ ਅਗਲਾ ਆ ਗਿਆ, ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀਆਂ ਕਿਹੜੀਆਂ ਹਨ? ਪੰਜਾਬੀ 'ਚ ਸਵਰ ਧੁਨੀਆਂ 10 ਨੇ। ਸਵਰ ਧੁਨੀਆਂ ਆ ਗਈਆਂ ਮੁਕਤਾ, ਆੜੇ ਨੂੰ ਕੰਨਾ ਆ, ਈ, ਈ, ਊ, ਊ ਤੇ ਆ, ਅ ਤੇ ਐ, ਓ। ਇਹ ਜਿਹੜੀਆਂ ਨੇ ਸਵਰ ਧੁਨੀਆਂ ਆ ਗਈਆਂ ਆਪਣੀਆਂ 10। ਮੁਕਤਾ ਹੋ ਗਿਆ, ਆੜੇ ਨੂੰ ਕੰਨਾ ਹੋ ਗਿਆ, ਈੜੀ ਨੂੰ ਸਿਹਾਰੀ ਹੋ ਗਈ, ਈੜੀ ਨੂੰ ਬਿਹਾਰੀ ਹੋ ਗਈ, ਊੜੇ ਨੂੰ ਔਂਕੜ ਹੋ ਗਿਆ, ਊੜੇ ਨੂੰ ਦੁਲੈਂਕੜ ਹੋ ਗਿਆ, ਈੜੀ ਨੂੰ ਲਾਵਾਂ ਹੋ ਗਿਆ, ਆੜੇ ਨੂੰ ਦੁਲਾਵਾਂ ਹੋ ਗਿਆ, ਊੜੇ ਦਾ ਮੂੰਹ ਖੁੱਲ੍ਹਾ ਹੋੜਾ ਹੋ ਗਿਆ ਤੇ ਆੜੇ ਨੂੰ ਕਨੌੜਾ ਹੋ ਗਿਆ। ਇਹ ਜਿਹੜੇ ਨੇ ਸਵਰ ਧੁਨੀਆਂ ਨੇ, ਇਹ ਆਪਣੇ ਹਵਾ ਜਿਹੜੀ ਹੈ ਫੇਫੜਿਆਂ ਤੋਂ ਬਿਨਾਂ ਰੁਕਾਵਟ ਤੇ ਬਾਹਰ ਆਉਂਦੀ ਹੈ, ਇਸ ਲਈ ਇਹਨਾਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਇਹ ਜਦੋਂ ਆਪਾਂ ਬੋਲਦੇ ਹਾਂ ਤਾਂ ਕਿਸੇ ਵੀ ਅੰਗ ਨਾਲ ਖਹਿ ਕੇ ਨਹੀਂ ਆਉਂਦੀ ਇਸ ਦੀ ਆਵਾਜ਼, ਇਸ ਲਈ ਇਹਨਾਂ ਨੂੰ ਸਵਰ ਧੁਨੀ ਕਿਹਾ ਜਾਂਦਾ ਹੈ। 10 ਨੇ। ਅਗਲਾ ਆ ਗਿਆ, ਅੱਧਕ ਦੀ ਵਰਤੋਂ ਕਿਹੜੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਅੱਧਕ ਦੀ ਵਰਤੋਂ ਸਿਹਾਰੀ ਤੇ ਔਂਕੜ ਨਾਲ ਕੀਤੀ ਜਾਂਦੀ ਹੈ। ਗੁਰਮੁਖੀ ਲਿਪੀ ਵਿੱਚ ਲਗਾਂ ਅੱਖਰ ਦੀ ਗਿਣਤੀ ਕਿੰਨੀ ਹੈ? 3। ਲਗਾਂ ਅੱਖਰ ਕਿਹੜੇ ਨੇ? ਬਿੰਦੀ, ਟਿੱਪੀ ਤੇ ਅੱਧਕ। ਨਾਂਵ ਜਾਂ ਕਿਰਿਆ ਦੀ ਪਰਿਭਾਸ਼ਾ ਉਦਾਹਰਨ ਸਹਿਤ ਦਿਓ। ਵਾਕ ਵਿੱਚ ਕਿਸੇ ਕੰਮ ਦੇ ਜਿਹੜੇ ਕਰਨ ਜਾਂ ਹੋਣ ਦਾ ਪਤਾ ਲੱਗੇ, ਉਹਨੂੰ ਕੀ ਕਹਿੰਦੇ ਨੇ? ਕਿਰਿਆ ਕਹਿੰਦੇ ਨੇ। ਅਕਰਮਕ ਤੇ ਸਕਰਮਕ ਕਿਰਿਆ। ਇਹਦੀਆਂ ਹੋਰ ਵੀ ਕਿਸਮਾਂ ਬਹੁਤ ਨੇ, ਆਪਾਂ ਨੇ 2 ਨੰਬਰਾਂ ਦਾ ਲਿਖਣਾ, ਇਸ ਲਈ ਆਪਾਂ ਇੰਨਾ ਕੁ ਲਿਖ ਸਕਦੇ ਹਾਂ ਤੇ ਕੁਝ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ। ਉਸ ਤੋਂ ਬਾਅਦ ਨਾਂਵ, ਜਿਹੜੇ ਸ਼ਬਦ ਕਿਸੇ ਵਿਅਕਤੀ, ਜੀਵ, ਵਸਤੂ ਜਾਂ ਸਥਾਨ ਦੇ ਨਾਂ ਨੂੰ ਪ੍ਰਗਟਾਉਣ ਉਹਨੇ ਜਾਂ ਵਰਤੇ ਜਾਣ, ਉਹਨੂੰ ਕੀ ਕਹਿੰਦੇ ਨੇ? ਨਾਂਵ ਕਿਹਾ ਜਾਂਦਾ ਹੈ। ਨਾਂਵ 5 ਪ੍ਰਕਾਰ ਦੇ ਹੁੰਦੇ ਨੇ: ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਭਾਵਵਾਚਕ ਨਾਂਵ ਤੇ ਇਕੱਠਵਾਚਕ ਨਾਂਵ। ਅਗਲਾ ਆ ਗਿਆ, ਕਿਰਿਆ ਵਿਸ਼ੇਸ਼ਣ ਦੀਆਂ ਕੋਈ ਦੋ ਕਿਸਮਾਂ ਦੀਆਂ ਉਦਾਹਰਨਾਂ ਸਹਿਤ ਦੱਸੋ। ਕਿਰਿਆ ਵਿਸ਼ੇਸ਼ਣ ਕੀ ਹੁੰਦਾ ਹੈ? ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਇਹ 8 ਪ੍ਰਕਾਰ ਦੇ ਹੁੰਦੇ ਨੇ। ਇਹਦੀਆਂ ਦੋ ਕਿਸਮਾਂ ਜਿਹੜੀਆਂ ਨੇ ਬੱਚਿਓ, ਉਹ ਦੱਸਣੀਆਂ ਨੇ, ਉਹਨਾਂ ਨੇ ਕਿਹਾ। ਤੇ ਅਗਲਾ ਆ ਗਿਆ, ਹੇਠ ਲਿਖੇ ਵਾਕਾਂ ਵਿੱਚੋਂ ਬਚਨ ਤੇ ਲਿੰਗ ਨੂੰ ਬਦਲਣ ਉਪਰੰਤ ਦੋ ਦੋ ਵੱਖ-ਵੱਖ ਜਿਹੜੇ ਵੱਖਰੇ ਵੱਖਰੇ ਵਾਕ ਬਣਾਓ। ਇਹ ਆਪਣੇ ਵਾਕ ਬਣਾਉਣੇ ਹੁੰਦੇ ਆ ਵੱਖਰੇ ਵੱਖਰੇ। ਜਿਵੇਂ ਕਿ ਉਹਨਾਂ ਨੇ ਕਿਹਾ ਕਿ ਮੋਰ ਨੇ ਸੱਪ ਮਾਰ ਦਿੱਤਾ। ਪਹਿਲਾਂ ਆਪਾਂ ਨੇ ਦੇਖਿਆ ਕਿ ਬਚਨ ਹੈ, ਆਪਣੇ ਬਚਨ ਤੇ ਲਿੰਗ ਬਦਲਣਾ। ਪਹਿਲਾਂ ਬਚਨ ਬਦਲਾਂਗੇ। ਮੋਰਾਂ ਨੇ ਜਿਹੜੇ ਮੋਰਾਂ ਨੇ ਸੱਪ ਮਾਰ ਦਿੱਤੇ, ਠੀਕ ਹੈ, ਸੱਪ ਦਾ ਇਸ ਤਰ੍ਹਾਂ ਹੀ ਆ ਜਾਊਗਾ। ਤੇ ਅਗਲਾ ਆ ਗਿਆ, ਮੋਰਨੀ ਨੇ ਸੱਪਣੀ ਨੂੰ ਮਾਰ ਦਿੱਤਾ, ਇਹਦਾ ਲਿੰਗ ਬਦਲੋ ਆ ਗਿਆ। ਬੱਚਿਓ, ਜਿਹੜਾ ਕੁਐਸਚਨ ਹੈ, ਇਸੇ ਦਾ ਹੀ ਆਪਣੇ ਬਚਨ ਬਦਲਣਾ ਹੁੰਦਾ, ਇਸੇ ਦਾ ਹੀ ਲਿੰਗ। ਕਈ ਬੱਚੇ ਇਹ ਗਲਤੀ ਕਰ ਜਾਂਦੇ ਨੇ ਕਿ ਪਹਿਲਾਂ ਬਚਨ ਬਦਲ ਦਿੰਦੇ ਨੇ, ਫਿਰ ਉਹਨਾਂ ਦਾ ਲਿੰਗ ਬਦਲ ਦਿੰਦੇ ਨੇ। ਇਹ ਬਹੁਤ ਗਲਤੀ ਹੈ ਜਿਹੜੇ ਬੱਚੇ ਕਰਦੇ ਨੇ ਹਮੇਸ਼ਾ, ਆਪਾਂ ਨੂੰ ਇਹ ਨਹੀਂ ਕਰਨੀ ਚਾਹੀਦੀ। ਅਗਲਾ ਆ ਗਿਆ 11ਵਾਂ ਪ੍ਰਸ਼ਨ, ਹੇਠ ਲਿਖੇ ਵਾਕ ਨੂੰ ਭੂਤਕਾਲ ਤੇ ਭਵਿੱਖ ਕਾਲ ਵਿੱਚ ਬਦਲਣ ਉਪਰੰਤ ਦੋ ਵੱਖਰੇ ਵੱਖਰੇ ਵਾਕ ਬਣਾਓ। ਵਿਦਿਆਰਥਣ ਗੀਤ ਗਾ ਰਹੀ ਹੈ, ਇਹਦਾ ਕੀ ਆਏਗਾ? ਭੂਤਕਾਲ ਬਣਾਉਣਾ ਆਪਣੇ, ਵਿਦਿਆਰਥਣ ਗੀਤ ਗਾ ਰਹੀ ਸੀ। ਹੁਣ ਇਹਦਾ ਭਵਿੱਖ ਕਾਲ ਬਣਾਉਣਾ, ਵਿਦਿਆਰਥਣ ਗੀਤ ਗਾਵੇਗੀ ਜਾਂ ਗਾ ਰਹੀ ਹੋਵੇਗੀ। ਇਹ ਅਗਲਾ ਆ ਗਿਆ, ਬਹੁਤੇ ਸ਼ਬਦਾਂ ਦੀ ਥਾਂ ਇੱਕ ਢੁਕਵਾਂ ਸ਼ਬਦ ਲਿਖੋ। ਜੋ ਧੋਖਾ ਦੇਵੇ, ਔਖੇ ਵੇਲੇ ਸਾਥ ਛੱਡ ਜਾਵੇ, ਉਹਨੂੰ ਕੀ ਕਹਿੰਦੇ ਨੇ? ਗੱਦਾਰ। ਸਰ ਸ਼ਬਦ ਦੇ ਦੋ ਵੱਖ-ਵੱਖ ਅਰਥ ਦਰਸਾਉਂਦੇ ਵਾਕ ਬਣਾਉਣੇ ਨੇ। ਇਹ ਬਹੁ ਅਰਥਿਕ ਸ਼ਬਦ ਨੇ ਰਾਜੇ। ਇਸ ਤੋਂ ਬਾਅਦ ਆਪਾਂ ਨੇ ਸਰ ਦਾ ਕੀ ਆਊਗਾ? ਸਰ ਦਾ ਜਿੱਤ। ਜਿੱਤ, ਉਸਨੇ ਜਿਹੜੀ ਹੈ ਆਪਾਂ ਕਹਿੰਦੇ ਹਾਂ ਤਾਸ਼ ਦੇ ਵਿੱਚ ਉਸਨੇ ਸਰ ਕਰ ਲਈ, ਜਾਂ ਆਪਾਂ ਕੋਈ ਜਿੱਤ ਪ੍ਰਾਪਤ ਕੀਤੀ ਹੈ ਤਾਂ ਉਹਦਾ ਵਾਕ ਬਣਾਉਣਾ ਹੈ ਕਿ ਜਿਵੇਂ ਭਾਰਤ ਨੇ ਪਾਕਿਸਤਾਨ 'ਤੇ ਜਿਹੜੀਆਂ ਫੌਜਾਂ ਨੂੰ ਸਰ ਕਰ ਲਿਆ, ਠੀਕ ਹੈ। ਅਗਲਾ ਆ ਗਿਆ ਸਰੋਵਰ। ਇੱਕ ਸਰ ਦਾ ਮਤਲਬ ਹੋ ਗਿਆ ਸਰੋਵਰ। ਸਰੋਵਰ ਜਿਹੜਾ ਹੈ ਮੁਕਤਸਰ ਸਾਹਿਬ ਵਿਖੇ ਸਾਰੇ ਜਿਹੜੀ ਹੈ ਸਾਰੀ ਸੰਗਤ ਨੇ ਸਰ ਵਿੱਚ ਇਸ਼ਨਾਨ ਕੀਤਾ। ਉਮੰਗ, ਇਹਦਾ ਕਿਆ? ਉਮੰਗ ਸ਼ਬਦ ਦੇ ਦੋ ਸਮਾਨਾਰਥਕ ਸ਼ਬਦ ਲਿਖੋ। ਉਮੰਗ ਦਾ ਆ ਗਿਆ ਤਾਂਘ ਤੇ ਇੱਛਾ। ਇਹ ਸੀ ਬੱਚਿਓ ਜਿਹੜਾ ਆਪਣਾ 10ਵੀਂ ਜਮਾਤ ਦਾ, ਜੋ ਕਿ ਆਪਾਂ ਨੂੰ 2024-25 ਦੇ ਵਿੱਚ ਪੇਪਰ ਆਇਆ ਸੀ, ਸੋਲਵ ਕੀਤਾ। ਇਹ ਆਪਣੇ ਅੱਗੇ ਵੀ ਕੰਮ ਆਉਂਦਾ, ਕਿਉਂਕਿ ਜਿਹੜੇ ਪੇਪਰ ਆਉਂਦੇ ਨੇ ਉਹ ਵਿੱਚੋਂ ਹੀ ਆ ਜਾਂਦੇ ਆ ਕਈ ਵਾਰ। ਪਿਛਲੇ ਪਿਛਲੇ ਮਾਡਲ ਟੈਸਟ ਪੇਪਰ ਨੇ ਜਿਹੜੇ ਆਪਾਂ ਕਰਦੇ ਰਹਿੰਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ ਤੇ ਇਸ ਨਾਲ ਆਪਾਂ ਨੂੰ ਜਿਹੜਾ ਆਪਣਾ ਪੇਪਰ ਦਾ ਪੈਟਰਨ ਹੈ ਉਹ ਵੀ ਪਤਾ ਲੱਗ ਜਾਏਗਾ। ਧੰਨਵਾਦ।